ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਮੇਰੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਤਿੰਨ ਜਾਨਵਰ ਸੇਲ ਲਈ ਲੈ ਕੇ ਆਇਆ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ। ਆ ਦੇਖ ਸਕਦੇ ਪਹਿਲੇ ਨੰਬਰ ਤੇ ਐਰਸਹਿਰ ਵੈੜ ਸੂਈ ਵੀ ਆ। ਸੂਈ ਨੂੰ ਬਾਈ ਨੂੰ 12 ਤੋਂ 13 ਦਿਨ ਹੋ ਗਏ ਆ, ਮਗਰ ਇਹਦੇ ਬੱਸਾ ਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਐਰਸਹਿਰ ਤੇ ਜਰਸੀ ਦਾ ਮਿਕਸ ਜਾਗਾ। ਜੇ ਗੱਲ ਕਰੀਏ ਥਣਾਂ ਦੀ, ਥਣ ਚੈੱਕ ਕਰ ਲਓ, ਬਹੁਤ ਸੋਹਣੇ ਥਣ ਆ ਜੀ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਲੇਵ ਤੇ ਮਿਲਕ ਵੀ ਚੈੱਕ ਕਰ ਲਓ, ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਧਾਰ ਚਵਾਈ ਇੱਕ ਨੰਬਰ ਆ, ਕਿਸੇ ਥਣ 'ਚ ਭੂਰ ਸ਼ਰਲਾ ਨਹੀਂ, ਕੱਦ ਕਾਠ ਫੁੱਲ ਆ ਬਾਈ ਜੀ। ਤੇ ਜੇ ਗੱਲ ਕਰੀਏ ਇਹਦੀ ਅਡਰ ਦੀ, ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਫਿਕਸ ਅਡਰ ਹੈਗਾ। ਤੇ ਇਹਦੇ ਥੱਲੇ ਹੁਣ 12 13 ਦਿਨ ਸੂਈ ਥੱਲੇ ਬਾਈ ਜੀ 12 ਤੋਂ 13 ਕਿਲੋ ਦੁੱਧ ਤਿਆਰ ਆ। ਸੂਈ ਨੂੰ 12 13 ਦਿਨ ਹੋ ਗਏ, ਦੁੱਧ ਬਾਈ ਜੀ 14 15 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਕੱਦ ਕਾਠ ਫੁੱਲ ਆ। ਤੇ ਜੇ ਪ੍ਰਾਈਸ ਦੀ ਗੱਲ ਕਰੀਏ ਬਾਈ ਜੀ, ਇਹਦਾ ਮੁੱਲ ਕਰਾ ਲਓ 45 ਕਰਾ ਲਓ, 44 ਕਰਾ ਲਓ, ਬਸ 40,000 ਦੀ ਦੇ ਦਾਂਗੇ। 40,000 ਦੀ ਆਪਾਂ ਦੇ ਦੇਣੀ ਆ ਇਹ। ਅਡਰ ਦੇਖ ਲਓ, ਥਣ ਤੁਹਾਨੂੰ ਬਹੁਤ ਸੋਹਣੇ ਲੱਗੇ ਆ ਤੇ 40,000 ਦੀ ਦੇ ਦਾਂਗੇ। ਅੱਗੇ ਬਾਈ ਜੀ ਦੇਖ ਸਕਦੇ ਜਰਸੀ ਕਾਫੀ ਕਲਰ 'ਚ ਆ ਗਈ, ਓਰੀਜਨਲ ਜਰਸੀ ਹੈਗੀ ਪੰਜਾਬ ਵਾਲੀ, ਕਲਰ ਇਹਦਾ ਕਾਫੀ ਹੈ, ਚੈੱਕ ਕਰ ਲਓ। ਫੇਸ ਬਿਊਟੀ ਚੈੱਕ ਕਰ ਲਓ, ਬਹੁਤ ਸੋਹਣੀ ਹੈ, ਛੋਟਾ ਜਿਹਾ ਫੇਸ ਆ। ਪਹਿਲਾ ਸੂਆ ਸੂਣੀ ਆ ਬਈ ਇਹਨੇ, ਮੂੰਹ ਤੋਂ ਚਾਰ ਦੰਦ ਆ, ਕੱਦ ਕਾਠ ਫੁੱਲ ਆ, ਵਜਨ ਵਜੂਦ ਦੇਖ ਸਕਦੇ ਆ। ਜੇ ਗੱਲ ਕਰੀਏ ਇਹਦੀ ਅਡਰ ਦੀ, ਅਡਰ ਦੇਖ ਸਕਦੇ ਆ, ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਥਣ ਥੁਣ ਬਹੁਤ ਸੋਹਣੇ ਲੱਗੇ ਆ, ਚਾਰੇ ਥਣ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਫੇਸ ਬਿਊਟੀ ਨੂੰ ਚੈੱਕ ਕਰ ਲਓ, ਉੱਤੋਂ ਦੇਖ ਸਕਦੇ ਆ, ਗਲਾਈ ਗਲੂਈ ਬਹੁਤ ਸੋਹਣੀ ਹੈ, ਵਜਨ ਵਾਲੀ ਵਹਿੜ ਹੈਗੀ ਬਾਈ। ਤੇ ਇਹਦਾ ਮੁੱਲ ਬਾਈ ਜੀ ਆਪਾਂ ਕਰਦੇ ਆ 50,000, ਵਿੱਚੋਂ ਮਾਣ ਤਾਣ ਹੋ ਜਾਊਗਾ, 50,000 ਇਹਦਾ ਮੁੱਲ ਹੈਗਾ। ਤੇ ਅੱਗੇ ਬਾਈ ਜੀ ਤਿੰਨ ਨੰਬਰ ਤੁਸੀਂ ਦੇਖ ਸਕਦੇ ਆ, ਪਿਓਰ ਸਾਹੀਵਾਲ ਦੀ ਵੱਛੀ ਹੈਗੀ ਓਰੀਜਨਲ ਬਾਈ ਜੀ। 8 ਮਹੀਨਿਆਂ ਦੀ ਉਮਰ ਹੈ ਇਹਦੀ, 8 ਮਹੀਨਿਆਂ ਦੀ ਉਮਰ ਹੈਗੀ ਬਾਈ ਜੀ। ਮੂੰਹ ਤੋਂ ਖੀਰੀ ਆ ਹਜੇ, ਕੱਚੀ ਦੁੱਧ ਦੰਦ। ਲੇਵਾ ਲੂਵਾ ਦੇਖ ਸਕਦੇ, ਝੋਲੀ ਝਾਲੀ ਬਹੁਤ ਸੋਹਣੀ ਆ, ਥਣ ਥੁਣ ਪੂਰੇ ਵਧੀਆ ਲੱਗਿਆ, ਚਾਰੇ ਥਣ ਦੇਖ ਸਕਦੇ, ਕੱਦ ਕਾਠ ਵਜਨ ਵੁਜਨ ਬਹੁਤ ਸੋਹਣਾ। ਇਹਦਾ ਮੁੱਲ ਬਾਈ ਜੀ 25,000 ਆ, ਵਿੱਚੋਂ ਮਾਣ ਤਾਣ ਕਰ ਦਾਂਗੇ ਵੱਛੀ ਦਾ। 25,000 ਇਹਦਾ ਮੁੱਲ ਹੈਗਾ। ਆ ਦੇਖ ਸਕਦੇ ਆ, ਬਹੁਤ ਸੋਹਣੀ ਹੈਗੀ, ਵਜਨ ਵਾਲੀ ਆ। ਤੇ 2 ਨੰਬਰ ਤੇ ਜਰਸੀ ਆ ਬਾਈ ਜੀ, ਤੇ 3 ਨੰਬਰ ਤੇ ਸੂਈ ਸਵਾਈ ਐਰਸਹਿਰ ਵੈੜ ਬਾਈ ਜੀ। ਇਹਦਾ ਦੁੱਧ 12 13 ਕਿਲੋ ਤਿਆਰ, ਮਗਰ ਬੱਸਾ, ਲੇਵਾ ਲੂਵਾ ਚੈੱਕ ਕਰ ਲਓ। ਅੱਜ ਦੀ ਵੀਡੀਓ ਮੇਰੇ ਆਪ ਦੇ ਘਰ ਤੋਂ ਹੀ ਤੁਹਾਨੂੰ ਤਿੰਨਾਂ ਪਸ਼ੂਆਂ ਬਾਰੇ ਪ੍ਰੋਪਰ ਡਿਟੇਲ ਤੇ ਰੇਟ ਦੱਸਤਾ। ਜੇ ਤਿੰਨਾਂ ਨਗਾਂ ਦੇ ਵਿੱਚੋਂ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਕੋਈ ਵੀ ਨਗ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ 8699099728। ਵੀਡੀਓ ਨੈਟ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।